ਦੋਸਤੋ, ਇੱਕ ਬਹੁਤ ਹੀ ਮੰਦਭਾਗੀ ਅਤੇ ਹੈਰਾਨ ਕਰਨ ਵਾਲੀ ਖਬਰ ਸਾਹਮਣੇ ਆ ਰਹੀ ਹੈ ਕਿ ਪਹਿਲਾਂ ਤਾਂ ਇੱਕ ਵਿਅਕਤੀ ਨੇ ਦੂਜੀ ਵਾਰ ਵਿਆਹ ਚਾਅ ਚਾਅ 'ਚ ਵਿਆਹ ਕਰਾ ਲਿਆ, ਤਾਂ ਵਿਆਹ ਕਰਾਉਣ ਤੋਂ ਬਾਅਦ ਜਿਹੜੀ ਉਹਦੀ ਪਤਨੀ ਨੂੰ ਉਸਨੇ ਉਸ ਨੂੰ ਮੌਤ ਦੇ ਘਾਟ ਉਤਾਰ ਦਿੱਤਾ। ਕਹਿੰਦਾ ਜੀ ਹੁਣ ਮੇਰੇ ਵਿਆਹ ਕਰਾਉਣ ਤੋਂ ਬਾਅਦ ਖਰਚੇ ਵੱਧ ਗਏ। ਤਾਂ ਇਹ ਜਿਹੜਾ ਮਾਮਲਾ ਹੈ, ਇਹਦੇ ਬਾਰੇ ਪੂਰੀ ਜਾਣਕਾਰੀ ਨਿਕਲ ਕੇ ਇਹ ਆ ਰਹੀ ਆ ਕਿ ਇੱਕ ਵਿਅਕਤੀ ਹੁੰਦਾ ਜਿਸ ਦਾ ਪਹਿਲਾਂ ਵੀ ਵਿਆਹ ਹੋ ਚੁੱਕਿਆ ਹੁੰਦਾ ਹੈ, ਉਸ ਦੀ ਪਤਨੀ ਦਾ ਨਾਮ, ਪਹਿਲੀ ਵਾਲੀ ਜਿਹੜੀ ਪਤਨੀ ਆ ਉਸ ਦਾ ਨਾਮ ਜਿਹੜਾ ਵਿਦਿਆ ਦੇਵੀ ਦੱਸਿਆ ਜਾ ਰਿਹਾ ਹੈ, ਤੇ ਇੱਕ ਉਸ ਦੀ ਧੀ ਵੀ ਆ ਜਿਸ ਦਾ ਨਾਮ ਲక్ష్ਮੀ ਦੱਸਿਆ ਜਾ ਰਿਹਾ। ਤੇ ਬਾਅਦ ਵਿੱਚ ਜਿਸ ਵਿਅਕਤੀ ਦਾ ਪਹਿਲਾਂ ਵਿਆਹ ਹੋ ਚੁੱਕਿਆ ਸੀ ਤੇ ਉਸ ਨੂੰ ਦੂਜਾ ਵਿਆਹ ਕਿਉਂ ਕਰਾਉਣ ਦੀ ਕਿਉਂ ਲੋੜ ਸੀ? ਜਦੋਂ ਉਸ ਨੇ ਦੂਜਾ ਵਿਆਹ ਕਰਵਾ ਲਿਆ, ਜਦੋਂ ਉਸ ਦੀ ਦੂਸਰੀ ਘਰਵਾਲੀ ਉਹ ਆਪਣੇ ਘਰੇ ਜਿਹੜੀ ਰਹਿਣ ਲੱਗ ਗਈ, ਉਹ ਵਿਅਕਤੀ ਦੇ ਨਾਲ ਘਰੇ ਰਹਿਣ ਲੱਗ ਗਈ, ਤਾਂ ਜਿਹੜੀ ਉਹਦੀ ਪਹਿਲਾਂ ਵਾਲੀ ਘਰਵਾਲੀ ਹੁੰਦੀ ਆ ਤੇ ਉਹਦੀ ਜਿਹੜੀ ਬੱਚੀ ਹੁੰਦੀ ਆ ਤੇ ਜਿਹੜਾ ਵਿਅਕਤੀ ਹੁੰਦਾ, ਇਹ ਸਾਰਾ ਸੋਚਣ ਲੱਗ ਜਾਂਦੇ ਆ ਕਿ ਇਹ ਤਾਂ ਹੁਣ ਬਿਮਾਰ ਰਹਿਣ ਲੱਗ ਗਈ। ਜਿਹੜੀ ਛੋਟੀ ਉਹਦੀ ਪਤਨੀ ਹੁੰਦੀ ਆ, ਛੋਟੀ ਔਰਤ ਹੁੰਦੀ ਆ, ਉਹ ਕਹਿਣ ਲੱਗ ਜਾਂਦੇ ਇਹ ਤਾਂ ਬਿਮਾਰ ਰਹਿਣ ਲੱਗ ਗਈ ਆ, ਸਾਡੇ ਖਰਚੇ ਵਧਣੇ ਸ਼ੁਰੂ ਹੋ ਗਏ ਆ। ਤਾਂ ਇੱਕ ਦਿਨ ਤਿੰਨੇ ਜਾਣੇ ਪਲੈਨਿੰਗ ਬਣਾਉਂਦੇ ਆ ਤੇ ਜਿਹੜੀ ਛੋਟੀ ਪਤਨੀ ਹੁੰਦੀ ਆ ਉਹ ਪਤੀ ਦੀ, ਤਾਂ ਉਹ ਕਿਸੇ ਹੋਰ ਘਰ ਰਹਿੰਦੀ ਸੀ, ਸਾਹਮਣੇ ਵਾਲੇ ਘਰ ਰਹਿੰਦੀ ਸੀ, ਤਾਂ ਜਿਹੜੀ ਵੱਡੀ ਪਤਨੀ ਹੁੰਦੀ ਆ ਉਹ ਔਰਤ ਕੋਲੇ ਜਾਂਦੀ ਆ, ਪੈਸੇ ਦੇਣ ਦੇ ਬਹਾਨੇ ਜਾਂਦੀ ਆ। ਤਾਂ ਤਿੰਨੇ ਜਾਣੇ ਜਾ ਕੇ ਉਹ ਛੋਟੀ ਜਿਹੜੀ ਔਰਤ ਆ, ਦੂਜੀ ਪਤਨੀ ਜਿਹੜੀ ਪਤੀ ਦੀ ਦੂਸਰੀ ਜਿਹੜੀ ਛੋਟੀ ਪਤਨੀ ਆ, ਤਾਂ ਉਹਦੇ ਕੋਲੇ ਜਾਂਦੇ ਆ, ਤਾਂ ਉਸ ਦਾ ਗਲਾ ਘੁੱਟ ਕੇ ਉਸ ਨੂੰ ਮਾਰ ਦਿੱਤਾ ਜਾਂਦਾ। ਤੇ ਬਹੁਤ ਹੀ ਮੰਦਭਾਗੀ ਖਬਰ ਆ ਵੀ ਪਹਿਲਾਂ ਤਾਂ ਤੂੰ ਉਸ ਨੂੰ ਬਹੁਤ ਝੂਠੇ ਵਾਅਦੇ ਲਾਏ। ਜਿਹੜਾ ਪਿਆਰ ਹੁੰਦਾ ਨਾ ਉਹ ਫੇਕ ਹੁੰਦਾ ਏ, ਪਿਆਰ ਪਿਆਰ ਨਾਂ ਦੀ ਕੋਈ ਵੀ ਚੀਜ਼ ਨਹੀਂ ਹੁੰਦੀ। ਇਹ ਜਸਟ ਜਿਹੜੇ ਆਪਣੇ ਜਿਸਮਾਨੀ ਮਾਨੀ ਤੱਕ ਉਸ ਹਰ ਇੱਕ ਵਿਅਕਤੀ ਅਤੇ ਔਰਤ ਨੂੰ ਜਿਸਮਾਂ ਤੱਕ ਹੀ ਮਤਲਬ ਹੁੰਦਾ ਏ। ਕਿ ਪਹਿਲਾਂ ਤਾਂ ਪਤ- ਜਿਹੜਾ ਵਿਅਕਤੀ ਹੁੰਦਾ ਉਹ ਆਪਦੀ ਦੂਸਰੀ ਘਰਵਾਲੀ ਨੂੰ ਵਾਅਦੇ ਕਰਦਾ ਹੈ, ਪਹਿਲਾਂ ਇੱਕ ਦੂਜੇ ਨੂੰ ਜਨ ਮਰਨ ਜੀਣ ਮਰਨ ਦੀਆਂ ਜਿਹੜੀਆਂ ਵਾਅਦੇ ਕਸਮਾਂ ਕਰਦੇ ਆ, ਫਿਰ ਬਾਅਦ ਵਿੱਚ ਇੱਕਦਮ ਕੀ ਹੋ ਜਾਂਦਾ ਵੀ ਜਦੋਂ ਦੂਸਰਾ ਵਿਆਹ ਕਰਵਾ ਹੀ ਲਿਆ, ਤਾਂ ਜਦੋਂ ਵਿਅਕਤੀ ਨੇ ਦੂਜਾ ਵਿਆਹ ਕਰਾਇਆ ਸੀ ਉਦੋਂ ਉਸਨੇ ਕਿਉਂ ਨਹੀਂ ਸੋਚਿਆ ਵੀ ਅੱਜ ਕੱਲ੍ਹ ਦਾ ਜਿਹੜਾ ਸਿਸਟਮ ਆ, ਅੱਜ ਕੱਲ੍ਹ ਦੇ ਜਿਹੜੇ ਭਾਰਤ ਦੇ ਪੂਰੇ ਹਾਲਾਤ ਆ, ਬੇਰੁਜ਼ਗਾਰੀ ਆ, ਵੀ ਇੱਕ ਵਿਆਹ ਨਹੀਂ ਪਹਿਲਾਂ ਆਮ ਲੋਕਾਂ ਦੇ ਹੱਥ ਖੜੇ ਕਰਤੇ, ਤੇ ਜੇ ਮੈਂ ਦੂਸਰਾ ਵਿਆਹ ਕਰਾ ਲਿਆ ਤਾਂ ਫਿਰ ਮੈਂ ਤਾਂ ਰੁਜ਼ਗਾਰ ਜਿਹੜਾ ਵਧਣ ਘਟਣ ਦੀ ਥਾਂ ਤੇ ਹੋਰ ਵਧਣ ਲੱਗ ਗਿਆ ਨਾ, ਖਰਚੇ ਘਟਣ ਦੀ ਥਾਂ ਤੇ ਵਧਣੇ ਹੀ ਆ। ਜਦੋਂ ਵਿਆਹ ਹੀ ਦੂਜਾ ਕਰਵਾ ਲਿਆ ਤਾਂ ਪਹਿਲਾਂ ਤਾਂ ਉਹਦੇ ਨੇ ਝੂਠੇ ਲਾਰੇ ਲਾ ਕੇ ਵਿਆਹ ਕਰਾ ਲਿਆ, ਤਾਂ ਫਿਰ ਉਸ ਨੂੰ ਮੌਤ ਦੇ ਘਾਟ ਉਤਾਰ ਦਿੱਤਾ। ਤਾਂ ਜਦੋਂ ਇਸ ਸਾਰੀ ਗੱਲ ਬਾਰੇ ਪੁਲਿਸ ਨੂੰ ਪਤਾ ਲੱਗਿਆ ਤਾਂ ਜਦੋਂ ਜਾਂਚ ਪੜਤਾਲ ਕੀਤੀ ਤਾਂ ਫਿਰ ਤਿੰਨਾਂ ਵਿਅਕਤੀਆਂ ਨੇ, ਮਤਲਬ ਕਿ ਜਿਹੜੀ ਵਿਧਵਾ ਦੇਵੀ ਆ, ਲక్ష్ਮੀ ਆ, ਜਿਸ ਦੀ ਵਿਧਵਾ ਦੇਵੀ ਦੀ ਜਿਹੜੀ ਕੁੜੀ ਆ ਲక్ష్ਮੀ ਤੇ ਉਹਦਾ ਪਤੀ ਆ, ਤਾਂ ਤਿੰਨਾਂ ਨੇ ਇਹ ਕਬੂਲ ਕੀਤਾ ਕਿ ਅਸੀਂ ਜਿਹੜੀ ਇਸ ਔਰਤ ਦਾ ਗਲਾ ਘੁੱਟ ਕੇ ਇਸ ਦੀ ਹੱਤਿਆ ਕਰ ਦਿੱਤੀ ਗਈ ਆ, ਕਿਉਂਕਿ ਇਸ ਦੇ ਖਰਚੇ ਵੱਧ ਗਏ ਸੀ, ਇਹ ਬਿਮਾਰ ਰਹਿਣ ਲੱਗ ਗਈ ਸੀ, ਇਸ ਦੇ ਖਰਚੇ ਵੱਧ ਗਏ ਸੀ। ਪਰ ਇਹ ਬਹੁਤ ਹੀ ਹੈਰਾਨ ਕਰਨ ਵਾਲੀ ਖਬਰ ਆ ਵੀ ਕੁੜੀਆਂ ਨੂੰ ਵੀ ਮੁੰਡਿਆਂ ਦੇ ਮਗਰ ਨਹੀਂ ਲੱਗਣਾ ਚਾਹੀਦਾ, ਨਾ ਹੀ ਕਿਸੇ ਦੇ ਉੱਪਰ ਜਲਦ ਤੋਂ ਜਲਦ ਭਰੋਸਾ ਕਰਨਾ ਚਾਹੀਦਾ ਏ।
ਕਿਉਂਕਿ ਬਹੁਤ ਮੁੰਡੇ ਕੁੜੀਆਂ ਹੁੰਦੇ ਆ, ਪਹਿਲਾਂ ਤਾਂ ਇੱਕ ਦੂਜੇ ਨੂੰ ਜੀਣ ਮਰਨ ਦੇ ਵਾਅਦੇ ਕਰਦੇ ਆ, ਕਸਮਾਂ ਖਾਂਦੇ ਆ, ਉਹ ਗੱਲ ਫਿਰ ਉਹ ਬਣ ਜਾਂਦੀ ਹੁੰਦੀ ਆ, ਜਾਂ ਰਾਹ ਪਏ ਤੋਂ ਜਾਣੀ ਆ ਜਾਂ ਵਾਹ ਪਏ ਤੋਂ ਜਾਣੀ ਆ। ਹੁਣ ਇਹ ਜਿਹੜੀ ਘਟਨਾ ਤੇ ਇਹ ਜਿਹੜੀ ਗੱਲ ਆ ਉਸ ਦੂਜੀ ਜਿਹੜੀ ਔਰਤ ਦੇ ਉੱਪਰ ਢੁਕਦੀ ਆ ਵੀ ਪਹਿਲਾਂ ਤਾਂ ਤੂੰ ਆਪਣਾ ਘਰ-ਬਾਰ ਛੱਡ ਕੇ, ਆਪਣੇ ਮਾਂ-ਪਿਓ ਛੱਡ ਕੇ ਇਸ ਵਿਅਕਤੀ ਦੇ ਨਾਲ ਆਈ, ਤੈਨੂੰ ਉਸ ਨੂੰ ਇਦਾਂ ਹੋਊਗਾ ਕਿ ਮੈਂ ਲਵ ਮੈਰਿਜ ਕਰਾ ਕੇ ਮੈਂ ਖੁਸ਼ ਰਹੂੰਗੀ, ਮੈਨੂੰ ਬਹੁਤ ਜ਼ਿਆਦਾ ਫਰੀਡਮ ਮਿਲੂਗੀ। ਪਰ ਦੂਜੇ ਪਾਸੇ ਇਹ ਵੀ ਸਵਾਲ ਉੱਠਦਾ ਏ ਕਿ ਜਿਹੜੀ ਦੂਜੀ ਪਤਨੀ ਹੁੰਦੀ ਆ ਵੀ ਜੇਕਰ ਉਹ ਔਰਤ ਕੋਈ ਕੰਮ ਕਰਦੀ ਹੁੰਦੀ, ਕਿਤੇ ਜੌਬ ਕਰਦੀ ਹੁੰਦੀ ਤਾਂ ਉਹ ਆਪਦਾ ਖਰਚਾ ਖੁਦ ਚਲਾ ਸਕਦੀ ਸੀ, ਪਰ ਉਹ ਘਰ ਰਹਿੰਦੀ ਸੀ ਤੇ ਘਰ ਰਹਿਣ ਦੇ ਨਾਲ ਕਿਹੜਾ ਆਪਣਾ ਖਰਚਾ ਚਲਾ ਸਕਦਾ? ਜੇਕਰ ਜੇਕਰ ਕੋਈ ਵਿਅਕਤੀ ਬਾਹਰ ਅੰਦਰ ਆਉਂਦਾ ਜਾਂਦਾ, ਕੰਮ ਕਾਰ ਕਰਦਾ ਤਾਂ ਫੇਰ ਫੇਰ ਹੀ ਪੈਸਾ ਆਊਗਾ, ਤੇ ਜਦੋਂ ਕੋਈ ਬਾਹਰ ਅੰਦਰ ਗਿਆ ਹੀ ਨਾ ਫਿਰ ਪੈਸਾ ਕਿੱਥੋਂ ਆਊਗਾ? ਤਾਂ ਇੱਕ ਪਾਸੇ ਇਹ ਵੀ ਗੱਲ ਆਉਂਦੀ ਆ ਕਿ ਜਿਹੜੀ ਪਹਿਲਾਂ ਤਾਂ ਹੁਣ ਜਿਹੜੀ ਇਹ ਪੂਰੀ ਖਬਰ ਸਾਹਮਣੇ ਆ ਰਹੀ ਆ ਵੀ ਉਸ ਔਰਤ ਦੇ ਨਾਲ ਇਹ ਵੀ ਉਸ ਔਰਤ ਦੇ ਉੱਪਰ ਇਹ ਵੀ ਗੱਲ ਢੁਕਦੀ ਆ ਕਿ ਨਾ ਉਹ ਘਰ ਦੀ ਰਹੀ ਆ ਨਾ ਘਰ ਦੀ ਰਹੀ ਆ, ਗਿਆ ਕਿਸੇ। ਜਦੋਂ ਉਸ ਵਿਅਕਤੀ ਨੇ ਆਪਣੀ ਦੂਜੀ ਪਤਨੀ ਦੇ ਨਾਲ ਇਦਾਂ ਦਾ ਜਿਹੜਾ ਘਿਨਾਉਣੀ ਹਰਕਤ ਕੀਤੀ ਆ, ਉਸ ਵਿਅਕਤੀ ਦੇ ਉੱਪਰ ਇਹ ਵੀ ਸਵਾਲ ਉੱਠਦੇ ਆ ਕਿ ਤੇਰੇ ਜ਼ਮੀਰ ਨੇ ਇੱਕ ਵਾਰ ਵੀ ਨਹੀਂ ਕਿਹਾ ਵੀ ਉਹ ਜਿਹੜੀ ਔਰਤ ਆ ਕੀ ਹੋਇਆ ਜੇਕਰ ਬਿਮਾਰ ਰਹਿਣ ਲੱਗ ਗਈ ਤਾਂ ਉਹਦੇ ਖਰਚੇ ਵਧਣੇ ਸ਼ੁਰੂ ਹੋ ਗਏ ਆ, ਵੀ ਉਹ ਆਪਣਾ ਜਿਹੜਾ ਪੂਰਾ ਪਰਿਵਾਰ ਛੱਡ ਕੇ ਮੇਰੇ ਨਾਲ ਆਈ ਆ, ਮੇਰੇ ਨਾਲ ਉਹਨੇ ਰਹਿਣ ਲਈ ਜਿਹੜਾ ਉਹਨੇ ਆਪਣਾ ਫੈਸਲਾ ਲਿਆ ਗਾ, ਉਹ ਕੁਛ ਨਾ ਕੁਛ ਸੋਚ ਸਮਝ ਕੇ ਲਿਆ ਕਿ ਉਹਨੇ ਉਹਨੂੰ ਮੇਰੇ ਉੱਪਰ ਜਿਹੜਾ ਯਕੀਨ ਸੀ ਵੀ ਇਹ ਮੇਰੇ ਹਰ ਇੱਕ ਜਿਹੜੀ ਪ੍ਰੋਬਲਮ ਦੇ ਵਿੱਚ ਸਾਥ ਦਊਗਾ। ਪਰ ਇੱਥੇ ਤਾਂ ਇਹਦੇ ਉਲਟੀ ਖਬਰ ਆ ਰਹੀ ਆ, ਉਲਟੀ ਮਾਮਲਾ ਆ ਰਿਹਾ ਕਿ ਪਤਨੀ ਪਹਿਲਾਂ ਤਾਂ ਪਤਨੀ ਦਾ ਦੂਜਾ ਵਿਆਹ ਕਰਾ ਲਿਆ, ਜਦੋਂ ਦੂਜਾ ਵਿਆਹ ਕਰਵਾ ਲਿਆ ਤੇ ਬਿਮਾਰ ਰਹਿਣ ਲੱਗ ਗਈ ਤਾਂ ਉਹਦੇ ਖਰਚੇ ਵਧਣੇ ਸ਼ੁਰੂ ਹੋ ਗਏ, ਤਾਂ ਉਸ ਨੂੰ ਇਹ ਲੱਗਣ ਲੱਗ ਗਿਆ ਕਿ ਹੁਣ ਇਹਦੇ ਤਾਂ ਖਰਚੇ ਬਾਹਲੇ ਵਧਣੇ ਸ਼ੁਰੂ ਹੋ ਗਏ, ਹੁਣ ਅਸੀਂ ਕੀ ਕਰਾਂਗੇ। ਤਾਂ ਇਹ ਉਹਨੂੰ ਪਹਿਲਾਂ ਨਹੀਂ ਉਹਦੇ ਦਿਮਾਗ 'ਚ ਗੱਲ ਆਈ, ਜੇਕਰ ਉਹ ਆਪਣਾ ਘਰ ਪਰਿਵਾਰ ਛੱਡ ਰਹੀ ਆ ਤਾਂ ਸਾਰੀ ਜ਼ਿੰਮੇਵਾਰੀ ਫਿਰ ਹੁਣ ਉਸ ਵਿਅਕਤੀ ਦੀ ਆਉਣੀ ਸੀ, ਹੁਣ ਉਹਨਾਂ ਦੇ ਗੁਆਂਢੀਆਂ ਤੇ ਥੋੜ੍ਹੀ ਆਉਣੀ ਸੀਗੀ। ਇਹ ਬਹੁਤ ਹੀ ਜਿਹੜੀ ਸ਼ਰਮਸ਼ਾਰ ਅਤੇ ਮੰਦਭਾਗੀ ਖਬਰ ਆ। ਪਹਿਲਾਂ ਤਾਂ ਉਹਨੂੰ ਘਰ ਆਪਣੇ ਮਾਪਿਆਂ ਤੋਂ ਦੂਰ ਕਰਵਾਇਆ, ਫਿਰ ਉਹਨੂੰ ਅਚਾਨਕ ਇੱਦਾਂ ਲੱਗਣ ਲੱਗ ਗਿਆ ਵੀ ਮੇਰੇ ਖਰਚੇ ਵਧਣੇ ਸ਼ੁਰੂ ਹੋ ਗਏ ਆ। ਜੇਕਰ ਪਤੀ ਦੀ ਜਿਹੜੀ ਜਿਹੜਾ ਪਤੀ ਆ ਉਹਦੀ ਜਿਹੜੀ ਪਹਿਲੀ ਪਹਿਲੀ ਘਰ ਵਾਲੀ ਆ ਤੇ ਜਿਹੜੀ ਉਹਦੀ ਧੀ ਆ, ਤਿੰਨਾਂ ਨੇ ਇਸ ਘਟਨਾ ਨੂੰ ਅੰਜਾਮ ਦਿੱਤਾ। ਧੀ ਤੇ ਪਤੀ ਨੂੰ ਇੱਕ ਸਾਈਡ ਰੱਖ ਕੇ ਜੇ ਆਪਾਂ ਉਸ ਵਿਅਕਤੀ ਦੇ ਉੱਪਰ ਹੀ ਸਵਾਲ ਕਰੀਏ, ਸੋਚੀਏ ਵੀ ਜੇ ਜਿੰਨੀ ਵੀ ਘਟਨਾ ਨੂੰ ਅੰਜਾਮ ਦਿੱਤਾ ਹੈ ਉਹਦੇ ਪਿੱਛੇ ਜਿਹੜੇ ਉਸਦੇ ਪਤੀ ਦੇ ਹੀ ਹੱਥ ਆ, ਕਿਉਂਕਿ ਉਹ ਪਹਿਲਾਂ ਉਸ ਕੁੜੀ ਨੂੰ, ਉਸ ਕਿਸੇ ਦੀ ਧੀ ਧਿਆਣੀ ਨੂੰ ਪਹਿਲਾਂ ਤਾਂ ਘਰੋਂ ਪੱਟ ਕੇ ਲੈ ਕੇ ਘਰ ਦੇ ਤਾਂ ਦੂਰ ਕੀਤਾ ਤੇ ਬਾਅਦ ਵਿੱਚ ਜਦੋਂ ਉਸ ਦਾ ਔਖੇ ਵੇਲੇ ਸਾਥ ਦੇਣਾ ਚਾਹੀਦਾ ਸੀ ਤਾਂ ਉਸ ਦਾ ਗਲਾ ਘੁੱਟ ਕੇ ਉਸਦੀ ਜਿਹੜੀ ਆ ਹੱਤਿਆ ਕਰ ਦਿੱਤੀ ਗਈ ਆ। ਤਾਂ ਇਹ ਜਿਹੜੀ ਖਬਰ ਆ ਯੂਪੀ ਤੋਂ ਆ ਰਹੀ ਆ, ਤੇ ਤੁਹਾਨੂੰ ਕੀ ਲੱਗਦਾ ਹੈ ਕਿ ਜਿਹੜੇ ਵਿਅਕਤੀ ਨੇ ਪਹਿਲਾਂ ਤਾਂ ਉਹਦਾ ਪਹਿਲਾਂ ਵਿਆਹ ਹੋਇਆ ਸੀ, ਫਿਰ ਉਹਨੇ ਦੂਜਾ ਵਿਆਹ ਕਰਾ ਲਿਆ ਤੇ ਦੂਜਾ ਵਿਆਹ ਕਰਾਉਣ ਤੋਂ ਬਾਅਦ ਉਹਦੀ ਜਿਹੜੀ ਪਤਨੀ ਬਿਮਾਰ ਰਹਿਣ ਲੱਗ ਗਈ, ਬਿਮਾਰ ਰਹਿਣ ਲੱਗ ਗਈ, ਫਿਰ ਉਹਦੇ ਖਰਚੇ ਵਧਣੇ ਸ਼ੁਰੂ ਹੋ ਗਏ, ਤਾਂ ਬਾਅਦ ਵਿੱਚ ਉਸਨੇ ਅੱਕ ਕੇ ਹੀ ਆਪਣੇ ਆਪਣੇ ਪਰਿਵਾਰਕ ਮੈਂ ਪਹਿਲਾਂ ਵਾਲੇ ਪਰਿਵਾਰਕ ਮੈਂਬਰ ਦੇ ਨਾਲ ਰਲ ਕੇ ਉਸਦਾ ਗਲਾ ਘੁੱਟ ਦਿੱਤਾ। ਤੁਹਾਨੂੰ ਕੀ ਲੱਗਦਾ ਕਿ ਉਸ ਵਿਅਕਤੀ ਨੇ ਸਹੀ ਕੀਤਾ ਹੈ ਜਾਂ ਗਲਤ ਕੀਤਾ? ਤੁਹਾਡਾ ਇਸ ਪ੍ਰਤੀ ਕੀ ਵਿਚਾਰ ਹੈ? ਤੁਸੀਂ ਆਪਣਾ ਕਮੈਂਟ ਅਤੇ ਵਿਚਾਰ ਸਾਡੇ ਨਾਲ ਜ਼ਰੂਰ ਸ਼ੇਅਰ ਕਰੋ।